ਕਿਵੇਂ ਆ? ਤਾਂ ਬਈ ਅੱਜ ਆਪਾਂ ਸੂਰੇ ਵਾਲੇ ਜਾਂਦੇ ਆਂਗੇ, ਬੱਕਰੀਆਂ ਦੀ ਮੰਡੀ ਲੱਗੀ ਹੈਗੀ। ਅਸੀਂ ਦੋ ਜਾਣੇ ਆਂਗੇ, ਇਹ ਹਰ ਇੱਕ ਐਤਵਾਰ ਨੂੰ ਲੱਗਦੀ ਹੁੰਦੀ ਆ। ਅੱਜ ਜਾਂਦੇ ਆ ਵੀ ਸੂਰੇ ਵਾਲੇ, ਉੱਥੇ ਬੱਕਰੀਆਂ ਕੋਲੇ ਫਿਰ ਮਿਲਦੇ ਆਂਗੇ। ਬਈ ਜਾਂਦੇ ਆ ਬਈ, ਦੇਖੋ ਆ ਨਰਸਰੀ ਆ ਬਈ, ਮੈਂ ਤੁਹਾਨੂੰ ਦਿਖਾਈ ਹੋਈ ਸੀ, ਇੱਕ ਉਹ ਵੀ ਵੀਡੀਓ ਆਈ ਹੈਗੀ ਨਰਸਰੀ ਵਾਲੀ। ਜਾਂਦੇ ਆ ਬਈ ਹੁਣ ਸੂਰੇ ਵਾਲੇ, ਫਿਰ ਮਿਲਦੇ ਆ ਬਈ ਤੁਹਾਨੂੰ ਉੱਥੇ ਆ ਕੇ। ਕੁੱਤਾ ਦਿਖਿਆ ਇੱਥੇ ਕਿੰਨਾ ਸੋਹਣਾ, ਪੋਲਾ ਪੋਲਾ ਬਈ ਜਮਾ, ਵੇਖੋ। ਪਹੁੰਚ ਗਏ ਮੰਡੀ ਤੇ।
ਕਮਾਲ ਆ ਯਾਰ, ਹਨਾ?
ਕੁਛ ਨਹੀਂ ਆਇਆ। ਆਹ ਵੇਖੋ ਵੀ ਕਿੰਨਾ ਇਕੱਠ ਹੈ ਇੱਥੇ। ਬੱਕਰੀ ਤੇ ਲੱਗੀ ਜਾਂਦਾ ਬਈ ਰੇਟ। ਆਹ ਵੇਖੋ ਬਈ ਬੱਕਰਾ। ਆਹ ਵੇਖੋ ਬਈ ਆ ਸਾਹਮਣੇ। ਬਸ ਐ ਤੁਰੇ ਚੱਲੋ ਬਸ। ਆਹ ਵੇਖੋ ਬਈ, ਵਾਹਵਾ ਆਈਆਂ ਬਈ ਬੱਕਰੀਆਂ ਆਈਆਂ। ਇੱਕ ਕੁੱਤਾ ਵੀ ਦਿਖਾਇਆ ਵੀ ਤੁਹਾਨੂੰ ਕਿੱਡਾ ਬਈ, ਬਾਹਲਾ ਘੈਂਟ ਸੀ ਯਾਰ ਕੁੱਤਾ। ਆਹ ਕੁੱਕੜ ਵੇਖੋ ਬਈ। ਚਿੱਟਾ ਕੁੱਕੜ। ਆ ਕੁੱਕੜੀਆਂ ਖੜੀਆਂ ਵੀ ਇੱਧਰ। ਆ ਪਿੰਜਰੇ 'ਚ ਵੀ ਹੈਗਾ ਯਾਰ ਕੁਛ ਨਾ ਕੁੱਕ ਵੀ ਕਾਰ ਕੁੱਕੜ।
ਕਣਕ ਨਾ ਨਹੀਂ ਬੰਦੇ, ਖਰਾਕ ਨਹੀਂ ਕਣਕ ਖਾਂਦੇ ਬਹੁਤ ਵਧੀਆ ਹੁਣ ਇਹਨਾਂ ਨੂੰ ਅੱਧਾ ਕਿਲੋ ਤੜਕੇ ਖਾਂਦੇ, ਅੱਧਾ ਕਿਲੋ।
ਆ ਵੇਖੋ ਬਈ, ਜਮਾਂ ਚਿੱਟਾ ਪਹਾੜੀ। ਆ ਵੇਖੋ ਬਈ, ਵਾਹਵਾ ਭੀੜ ਹੀ ਹੋਈ ਪਈ ਆ ਇੱਥੇ। ਆ ਸਾਹਮਣੇ ਉਧਰ ਉਧਰ ਵੀ ਹੈਗੀਆਂ ਆਈਆਂ ਛੋਟੇ ਹਾਥੀਆਂ 'ਚ। ਆ ਆ ਗਿਆ ਵੀ ਇੱਕ ਕੁੱਕੜ। ਆਹ ਇੱਕ ਬਈ ਬੱਕਰਾ ਜਮਾਂ ਕਾਲਾ ਕੜਕ ਨਾ, ਉਹ ਦੂਜਾ ਬੀਟਲ। ਬੱਕਰੀਆਂ ਵੀ ਹੈਗੀਆਂ ਵਾਹਵਾ ਇੱਥੇ। ਆ ਵੇਖੋ ਵੀ, ਕੋਈ ਨੀ, ਸਾਰਾ ਕੁਝ ਦਿਖਾਵਾਂਗੇ ਬਈ ਤੁਹਾਨੂੰ। ਵਧੀਆ ਵਧੀਆ ਬੱਕਰੀਆਂ ਉਦੋਂ ਕਰਾਂਗੇ ਵੀ ਵੀਡੀਓ ਸਟਾਰਟ ਕਰਾਂ ਵੇਹਨੇ ਆ। ਆ ਵੇਖੋ ਬਈ, ਆ ਕਿੰਨੀ ਸੋਹਣੀ ਬੱਕਰੀ ਲੱਗਦੀ ਆ, ਬੱਕਰਾ ਬਈ ਦੇਖੋ ਕਿੰਨਾ ਵਧੀਆ। ਕੋਈ ਨੀ ਬਈ, ਵੇਹਣੇ ਆਂਗੇ, ਮੈਂ ਤੁਹਾਨੂੰ ਦਿਖਾਈ ਜਾਵਾਂਗੇ। ਵੇਖੋ ਵੀ ਇੱਥੇ ਵੀ ਪਿਆ ਕੁੱਕੜ ਆ, ਕੁੱਕੜ ਵੀ ਵਾਹਵਾ ਆਏ ਆ ਬਈ, ਕੁੱਕੜ ਕੁੱਕੜੀਆਂ। ਵੇਖੋ ਆ ਖੜੇ ਵੀ ਬੱਕਰੀਆਂ।
ਮੈਂ ਨਹੀਂ ਕਹਿੰਦਾ ਸਾਨੂੰ ਤੂੰ ਯਾਰ
ਦਿਖਾਉਣੇ ਆ ਬਈ, ਕੋਈ ਨਹੀਂ। ਆ ਸਾਹਮਣੇ ਵੀ ਆ ਬਈ ਕੁੱਕੜ ਬਈ, ਸੋਹਣਾ ਕੁੱਤਾ ਦਿਖਾਉਣਾ ਬਈ ਯਾਰ। ਆ ਵੇਖੋ।
ਉਹ ਬੇਕਾਰ ਹੈ ਕੁੱਕੜ ਬਈ। ਜਿਹੜਾ ਤੁਹਾਨੂੰ ਉਦੋਂ ਕੁੱਤਾ ਦਿਖਾਈ ਜਮਾਂ ਛੋਟਾ ਆ, ਚਾਰ ਹਜ਼ਾਰ ਸੀ ਬਈ, ਤਿੰਨੇ ਮੇਲ ਹੀ ਸੀਗੇ। ਪਪੀਰੀਅਮ ਸੀ ਬਈ ਨਸਲ। ਬਾਕੀ ਦਿਖਾਉਣੇ ਆ ਬਈ ਤੁਹਾਨੂੰ ਸਾਰੀ ਮੰਡੀ। ਵੇਖੋ ਬਈ, ਆਹ ਰਿਹਾ ਇੱਕ ਮੇਮਣਾ, ਆਹ ਰਹੀ ਬੱਕਰੀ ਇਹਦੀ ਮਾਂ। ਮੈਂ ਵਾਹ ਬੱਕਰੀਆਂ ਆਈਆਂ ਹੋਈਆਂ ਬਈ। ਆਹ ਵੇਖੋ ਮੰਡੀ ਕਿੰਨੀ ਭਰੀ ਹੋਈ ਆ। ਪੱਠ ਕਿੰਨੀ ਵਧੀਆ ਹੈਗੀ, ਰੰਗ ਬਰੰਗੀ ਜੀ। ਵੇਖੋ, ਇੱਕ ਆਹ ਖੜੀ ਬਈ ਪਿੰਜਰੇ 'ਚ, ਇਹ ਵੀ ਬਈ ਮੈਨੂੰ ਲੱਗਦਾ ਇਹਦੀ ਪੱਠ ਹੀ ਹੈਗੀ ਆ ਰਹੀ। ਬਾਕੀ ਆਹ ਬੱਕਰਾ ਵੇਖੋ ਵੀ ਬਾਬੇ ਦਾ ਕਿੰਨਾ ਵਧੀਆ। ਕਬੂਤਰ ਦਿਸੇਗੇ ਦੇਖੋ, ਸੱਤ ਸੌ ਦਾ ਜੋੜਾ ਦਿੰਦੇ ਆ ਬਈ। ਰੰਗ ਵੀ ਜਮਾਂ ਸੇਮ ਲੱਗਿਆ। ਬਾਜੀਆਂ ਵਾਲੇ ਆ ਬਈ, ਫੁੱਲ ਉੱਡਦੇ ਆ ਗਰਮੀਆਂ 'ਚ ਵੀ। ਬੈਠੇ ਆ ਬਈ ਹੁਣ ਮੰਡੀ ਤੇ, ਉਹ ਪਿੱਛੇ ਮੰਡੀ ਲੱਗੀ ਪਈ ਹੈਗੀ। ਤਾਂ ਬਈ ਇੱਕ ਵੇਹਣੇ ਆ ਜੇ ਬੱਕਰਾ ਲਵਾਂਗੇ ਇੱਥੋਂ ਤੇ ਚਿੱਟਾ ਆ, ਉਹ ਨਾਲੇ ਤੁਹਾਨੂੰ ਦਿਖਾਵਾਂਗੇ। ਇਹਨੇ ਲੈਣਾ ਬਈ ਮਣੀ ਨੇ, ਦਿਖਾਵਾਂਗੇ ਬਈ ਤੁਹਾਨੂੰ। ਹੁਣ ਇੱਧਰ ਬੈਠੇ ਆ ਬਈ, ਉਹ ਵੇਖੋ ਪਿੱਛੇ ਸਾਰੀ ਮੰਡੀ ਆ। ਤਾਂ ਬਈ ਕਰਤੀ ਵਲੌਗ ਦੀ ਐਂਡਿੰਗ, ਬਸ ਅੱਜ ਆਈ ਸੀਗਾ। ਜਾਂਦੇ ਆ ਬਈ ਹੁਣ ਘਰ ਨੂੰ, ਬਸ ਜਾਂਦੇ ਆ ਹੁਣ ਬਈ। ਦਿਖਾਤੀ ਬਈ ਤੁਹਾਨੂੰ ਮੰਡੀ ਸਾਰੀ। ਤੇ ਕੋਈ ਨਹੀਂ ਬਈ, ਹੁਣ ਬਸ ਜਾਂਦੇ ਆ।